ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਅੰਬਰਾਂ ਤੇ ਲਿਖਿਆ ਗਿਆ ਇਤਿਹਾਸ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦਾ ਨਾਮ। ਜੀ ਬਿਲਕੁਲ, ਅਸਮਾਨ ਦੇ ਵਿੱਚ ਗੂੰਜੀ ਹਿੰਦ ਦੀ ਚਾਦਰ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਮੌਕੇ ਉਹਨਾਂ ਦੀ ਮਹਾਨ ਸ਼ਹਾਦਤ ਦੀ ਗਾਥਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਤਿਹਾਸ ਬਣ ਗਈ, ਜਦੋਂ ਪੰਜਾਬ ਸਰਕਾਰ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਦੇ ਉੱਤੇ ਦੁਨੀਆ ਦਾ ਪਹਿਲਾ ਧਾਰਮਿਕ ਡਰੋਨ ਸ਼ੋਅ ਕਰਵਾਇਆ। ਜੀ ਬਿਲਕੁਲ, ਇਸ ਵਿਲੱਖਣ ਸਮਾਗਮ ਨੂੰ ਦੇਖਣ ਦੇ ਲਈ ਕਰੀਬ 50,000 ਤੋਂ ਵੱਧ ਸ਼ਰਧਾਲੂ ਅਤੇ ਨਾਲ ਦੀ ਨਾਲ ਮਹਿਮਾਨ ਪਹੁੰਚੇ, ਜਿਨ੍ਹਾਂ ਨੇ ਕਿ ਨੌਵੇਂ ਸਿੱਖ ਗੁਰੂ ਦੀ ਮਹਾਨ ਸ਼ਹਾਦਤ ਨੂੰ ਇੱਕ ਅਨੋਖੇ ਢੰਗ ਦੇ ਨਾਲ ਯਾਦ ਕੀਤਾ। ਜਿਵੇਂ ਹੀ ਅੰਧੇਰਾ ਛਾਇਆ, ਡਰੋਨ ਇਕੱਠੇ ਅਸਮਾਨ ਦੇ ਵਿੱਚ ਉੱਡੇ ਤੇ ਖੰਡੇ ਦੀ ਪਵਿੱਤਰ ਨਿਸ਼ਾਨੀ ਬਣਾਈ, ਜੋ ਰਾਤ ਦੇ ਅੰਧਕਾਰ ਦੇ ਵਿੱਚ ਸੋਨੇ ਵਾਂਗ ਚਮਕ ਰਹੀ ਸੀ। ਸਾਰੀ ਹੀ ਸੰਗਤ ਨੇ ਸ਼ਰਧਾ ਤੇ ਹੈਰਾਨੀ ਦੇ ਨਾਲ ਇਹ ਨਜ਼ਾਰਾ ਦੇਖਿਆ। ਪੰਜਾਬ ਦੇ ਮੁੱਖ ਮੰਤਰੀ ਨੇ ਇਸ ਇਤਿਹਾਸਕ ਸ਼ੋਅ ਦਾ ਉਦਘਾਟਨ ਕੀਤਾ ਤੇ ਕਿਹਾ ਕਿ ਇਹ ਪਹਿਲ ਸਿੱਖ ਵਿਰਾਸਤ ਦਾ ਸਤਿਕਾਰ ਕਰਨ ਅਤੇ ਆਧੁਨਿਕ ਤਕਨਾਲੋਜੀ ਨੂੰ ਅਪਣਾਉਣ ਲਈ ਸਰਕਾਰ ਦੀ ਵਚਨਬੱਧਤਾ ਦਿਖਾਉਂਦੀ ਹੈ। ਉਹਨਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਨੇ ਹਰੇਕ ਧਰਮ ਦੇ ਲੋਕਾਂ ਦੀ ਆਜ਼ਾਦੀ ਦੀ ਰੱਖਿਆ ਕੀਤੀ ਹੈ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅੱਜ ਅਸੀਂ ਟੈਕਨੋਲੋਜੀ ਦੇ ਜ਼ਰੀਏ ਉਹਨਾਂ ਦੀ ਸਹਿਣਸ਼ੀਲਤਾ ਅਤੇ ਹਿੰਮਤ ਦਾ ਸੁਨੇਹਾ ਦੁਨੀਆ ਭਰ ਦੇ ਵਿੱਚ ਪਹੁੰਚਾ ਰਹੇ ਹਾਂ। ਇਸ 15 ਮਿੰਟ ਦੇ ਡਰੋਨ ਸ਼ੋਅ ਦੌਰਾਨ ਸਾਰੀਆਂ ਹੀ ਸੰਗਤਾਂ ਨੂੰ ਇਤਿਹਾਸ ਦੀ ਇੱਕ ਭਾਵਨਾਤਮਕ ਯਾਤਰਾ ਦਿਖਾਈ ਗਈ। ਡਰੋਨਾਂ ਨੇ ਗੁਰੂ ਜੀ ਦੇ ਧਿਆਨ ਦੇ ਵਿੱਚ ਬੈਠਣ, ਲਾਲ ਕਿਲੇ ਦੇ ਵਿੱਚ ਕੈਦ ਹੋਣ ਤੇ ਜੰਜੀਰਾਂ ਟੁੱਟਣ ਦੇ ਦਰਸ਼ ਪੇਸ਼ ਕੀਤੇ, ਜੋ ਮੁਕਤੀ ਦਾ ਪ੍ਰਤੀਕ ਸਨ। ਹਰ ਤਸਵੀਰ ਦੇ ਨਾਲ ਕੀਰਤਨ ਅਤੇ ਇਤਿਹਾਸਕ ਜਾਣਕਾਰੀ ਦਿੱਤੀ ਗਈ, ਜਿਸ ਦੇ ਨਾਲ ਇਹ ਪ੍ਰੋਗਰਾਮ ਨੌਜਵਾਨ ਪੀੜ੍ਹੀ ਦੇ ਲਈ ਇੱਕ ਦ੍ਰਿਸ਼ਟੀ, ਖੂਬਸੂਰਤ ਅਤੇ ਸਿਖਲਾਈ ਭਰਿਆ ਤਜਰਬਾ ਬਣ ਗਿਆ। ਤਕਨੀਕੀ ਮਾਹਰਾਂ ਨੇ ਦੱਸਿਆ ਹੈ ਕਿ ਇਸ ਜਟਿਲ ਸ਼ੋਅ ਨੂੰ ਤਿਆਰ ਕਰਨ ਦੇ ਲਈ ਮਹੀਨਿਆਂ ਦੀ ਮਿਹਨਤ ਲੱਗੀ ਹੈ ਤੇ ਯੋਜਨਾ ਲੱਗੀ ਹੈ ਤੇ ਨਾਲ ਦੀ ਨਾਲ ਸਹਿਯੋਗ ਜਿਹੜਾ ਹੈ ਉਹ ਸਾਰਿਆਂ ਦਾ ਹੀ ਲੱਗਾ ਹੈ। ਟੀਮ ਨੇ ਸਿੱਖ ਵਿਦਵਾਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ ਇਹ ਕੰਮ ਕੀਤਾ ਸੀ, ਤਾਂ ਜੋ ਤਸਵੀਰ ਅਤੇ ਨਿਸ਼ਾਨੀ ਧਾਰਮਿਕ ਤੌਰ ਤੇ ਸਹੀ ਅਤੇ ਆਤਮਿਕ ਤੌਰ ਤੇ ਸਤਿਕਾਰਯੋਗ ਹੋਵੇ। ਧਾਰਮਿਕ ਨਿਸ਼ਾਨੀਆਂ ਨੂੰ ਪੂਰੇ ਆਦਰ ਅਤੇ ਸਹੀ ਤਰੀਕੇ ਦੇ ਨਾਲ ਦਰਸਾਉਣ ਤੇ ਖਾਸ ਧਿਆਨ ਦਿੱਤਾ ਗਿਆ। ਜਿਵੇਂ ਹੀ ਇਹ ਸਮਾਗਮ ਮੁਕੰਮਲ ਹੋਇਆ ਤੇ ਤੁਰੰਤ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੀਆਂ ਤਸਵੀਰਾਂ ਤੇ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ। ਸੋ ਇਸ ਡਰੋਨ ਸ਼ੋਅ ਦੇ ਨਾਲ ਜੁੜੇ ਹੈਸ਼ਟੈਗ ਰਾਸ਼ਟਰੀ ਪੱਧਰ ਤੇ ਟ੍ਰੈਂਡ ਕਰਨ ਲੱਗ ਗਏ। ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਦੇ ਇਸ ਨਵੇਂ ਤਰੀਕੇ ਦੀ ਬਹੁਤ ਹੀ ਸ਼ਲਾਘਾ ਕੀਤੀ। ਸੋ ਜਦੋਂ ਅਸੀਂ ਅੰਤਰਰਾਸ਼ਟਰੀ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਉਸਨੇ ਵੀ ਇਸ ਖਬਰ ਨੂੰ ਪ੍ਰਮੁੱਖ ਤੌਰ ਤੇ ਦਰਸਾਇਆ ਤੇ ਇਸ ਨੂੰ ਟੈਕਨੋਲੋਜੀ ਅਤੇ ਆਤਮਿਕਤਾ ਦੇ ਮਿਲਾਪ ਦਾ ਵਿਲੱਖਣ ਉਦਾਹਰਣ ਦੱਸਿਆ। ਇਸ ਖਾਸ ਸਮਾਗਮ ਦੇ ਵਿੱਚ ਮੌਜੂਦ ਧਾਰਮਿਕ ਆਗੂਆਂ ਨੇ ਕਿਹਾ ਹੈ ਕਿ ਇਹ ਪੈਨਲ ਨੌਜਵਾਨਾਂ ਨੂੰ ਸਿੱਖ ਇਤਿਹਾਸ ਦੇ ਮੁੱਲਾਂ ਦੇ ਨਾਲ ਜੋੜਨ ਦਾ ਇੱਕ ਤਗੜਾ ਜ਼ਰੀਆ ਹੈ। ਪ੍ਰਸਿੱਧ ਸਿੱਖ ਵਿਦਵਾਨ ਬਾਬਾ ਹਰਜਿੰਦਰ ਸਿੰਘ ਨੇ ਕਿਹਾ ਕਿ ਗੁਰੂ ਦਾ ਸੁਨੇਹਾ ਸਮੇਂ ਤੋਂ ਪਰੇ ਹੈ ਅਤੇ ਇਹ ਸ਼ੋਅ ਸਾਬਤ ਕਰਦਾ ਹੈ ਕਿ ਭਗਤੀ ਹਰ ਯੁੱਗ ਦੀ ਆਪਣੀ ਬੋਲੀ ਹੁੰਦੀ ਹੈ, ਪਰ ਐਸੇ ਨਵੇਂ ਤਰੀਕੇ ਨੌਜਵਾਨਾਂ ਨੂੰ ਆਪਣੀ ਵਿਰਾਸਤ ਦੇ ਨਾਲ ਡੂੰਘੇ ਤੌਰ ਤੇ ਜੋੜਨ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਨੇ।
ਪੰਜਾਬ ਸਰਕਾਰ ਨੇ ਇਸ ਡਰੋਨ ਸ਼ੋਅ ਨੂੰ ਦਸਤਾਵੇਜ਼ੀ ਰੂਪ ਦੇਣ ਅਤੇ ਵਿਸ਼ਵ ਪੱਧਰ ਤੇ ਸਿੱਖਿਆ ਸੰਸਥਾਵਾਂ ਲਈ ਉਪਲਬਧ ਕਰਨ ਦੀ ਘੋਸ਼ਣਾ ਵੀ ਕੀਤੀ ਹੈ। ਅਧਿਕਾਰੀਆਂ ਨੇ ਤਾਂ ਕਿਹਾ ਹੈ ਕਿ ਇਹ ਇਤਿਹਾਸਕ ਸਮਾਗਮ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਰਾਜ ਸਰਕਾਰਾਂ ਗੰਭੀਰਤਾ ਤੇ ਸ਼ਰਧਾ ਦੇ ਨਾਲ ਟੈਕਨੋਲੋਜੀ ਰਾਹੀਂ ਧਾਰਮਿਕ ਅਤੇ ਸੱਭਿਆਚਾਰਕ ਵਿਰਾਸਤ ਸਭ ਤੱਕ ਪੁੱਜਦਾ ਕਰ ਰਹੀਆਂ ਨੇ। ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਹੋਏ ਇਸ ਪਹਿਲੇ ਧਾਰਮਿਕ ਡਰੋਨ ਸ਼ੋਅ ਦੀ ਕਾਮਯਾਬੀ ਨੇ ਪੂਰੇ ਦੇਸ਼ ਦੇ ਵਿੱਚ ਇੱਕ ਚਰਚਾ ਚਲਾ ਦਿੱਤੀ ਹੈ।